ਨਹੀਂ, ਫਿਰ ਗੱਠਜੋੜ ਨਹੀਂ ਕਰਨਾ, ਫਿਰ ਉਮੀਦਵਾਰ ਐਲਾਨ ਦੇਣ। ਆਮ ਆਦਮੀ ਪਾਰਟੀ ਨੇ ਅੱਠ ਐਲਾਨ ਤੇ ਹੈ, ਫਿਰ ਕਹਿ ਦੇਣ ਕਿ ਹੁਸ਼ਿਆਰਪੁਰ ਤੋਂ ਸਾਡਾ ਅਕਾਲੀ ਦਲ ਦਾ ਉਮੀਦਵਾਰ ਤੇ ਅੰਮ੍ਰਿਤਸਰ ਤੋਂ ਅਕਾਲੀ ਦਲ ਦਾ ਉਮੀਦਵਾਰ ਹੈ। ਮਿੰਟ ਤਾਂ ਪੰਜ ਲੱਗਦੇ ਆ।
ਦਿੱਲੀ ਦੇ ਵਿੱਚ ਗੱਲਬਾਤ ਹੋ ਹਟੀ ਹੈ ਸੀਟਾਂ ਨੂੰ ਲੈ ਕੇ, ਚਲੋ ਚਰਚਾ ਚੱਲਦੀ ਵੀ ਪਈ ਹੈ, ਔਰ ਦੂਜੇ ਪਾਸੇ ਅਕਾਲੀ ਦਲ ਵੀ ਕਾਹਲਾ ਹੈ ਕਿ ਭਾਜਪਾ ਨੂੰ ਗਲਵੱਕੜੀ ਪਾ ਲਵਾਂ, ਗਲ 'ਚ ਬਾਹਾਂ ਪਾ ਲਵਾਂ। ਫਿਰ ਇਹ ਸਿਆਸੀ ਡਰਾਮੇਬਾਜ਼ੀ ਕਾਹਦੀ ਚੱਲਦੀ ਪਈ?
ਜੇ ਆਪਾਂ ਕਹਿੰਦੇ ਹਾਂ ਕਿ ਅਮਿਤ ਸ਼ਾਹ ਜੀ ਦੇ ਬਿਆਨ ਗਲਤ ਹੈ ਔਰ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਹੀ ਹੈ, ਤੇ ਫਿਰ ਟਿਕਟਾਂ ਦੀ ਅਨਾਉਂਸ ਕਰ ਦੇਣ, ਪਟਿਆਲੇ ਤੋਂ ਅਕਾਲੀ ਦਲ ਦਾ ਕਿਹੜਾ ਉਮੀਦਵਾਰ ਹੋਏਗਾ। ਸਭ ਕੁਝ ਦਿੱਲੀ ਤੈਅ ਹੋ ਚੁੱਕਾ, ਹਰ ਚੀਜ਼ ਡਿਜ਼ਾਈਨ ਹੋ ਚੁੱਕੀ ਹੈ, ਸਿਰਫ ਸੀਟਾਂ ਦਾ ਇੱਕ ਦੋ ਦਾ ਫਰਕ ਹੈਗਾ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ, ਖੇਤਰੀ ਪਾਰਟੀਆਂ ਦੇ ਕਮਜ਼ੋਰ ਹੋ ਰਹੀਆਂ ਉਹਨਾਂ ਨੂੰ ਵੀ ਪਤਾ ਹੈ, ਇਸ ਕਰਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਤਾਕਤ ਨਹੀਂ ਦੇਣਾ ਚਾਹੁੰਦੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਪਤਾ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਤਾਕਤ ਵੱਧਦੀ ਹੈ ਤੇ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਅਕਾਲੀ ਦਲ ਨੂੰ, ਔਰ ਅਕਾਲੀ ਦਲ ਨੂੰ ਆਕਸੀਜਨ ਤੇ ਸਿਰਫ ਤੇ ਸਿਰਫ ਉਹ ਕੇਂਦਰ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਤੋਂ ਮਿਲ ਸਕਦੀ, ਉਹਨੂੰ ਅਕਾਲੀ ਦਲ ਨੂੰ ਹੋਰ ਕੋਈ ਆਕਸੀਜਨ ਨਹੀਂ ਦੇ ਸਕਦਾ। ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਕੇ ਵੀ ਲੋਕ ਸਭਾ ਦੀ ਸੀਟ ਨਹੀਂ ਜਿੱਤਦਾ, ਲੇਕਿਨ ਇੱਥੋਂ ਦਾ ਜਿਹੜਾ ਭਾਜਪਾ ਦਾ ਕੈਡਰ ਹੈ, ਨਰਿੰਦਰ ਮੋਦੀ ਦੇ ਨਾਂ ਤੇ ਤਾਂ ਵੋਟ ਪਾ ਦਿੰਦਾ, ਲੇਕਿਨ ਤੱਕੜੀ ਤੇ ਲਾਉਣ ਤੋਂ ਪਹਿਲਾਂ ਘਬਰਾਉਂਦਾ। ਬਈ ਕਿਸਾਨਾਂ ਦਾ ਅੰਦੋਲਨ ਚੱਲਦਾ ਪਿਆ, ਜੋ ਉੱਥੇ ਤਸੱਦਦ ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਆ, ਉਹਦਾ ਜਵਾਬ ਪਿੰਡਾਂ 'ਚ ਅਕਾਲੀ ਦਲ ਨੂੰ ਦੇਣਾ ਪੈਣਾ। ਪੰਜਾਬੀ ਸਟੇਟ ਔਰ ਸਿੱਖ ਧਰਮ ਅਕਾਲੀ ਦਲ ਲਈ ਪਹਿਲ ਹੋਣੀ ਚਾਹੀਦੀ, ਕੁਰਸੀ ਦੂਜੇ ਨੰਬਰ ਤੇ ਹੋਣੀ ਚਾਹੀਦੀ। ਲੇਕਿਨ ਇੱਥੇ ਰੈਸੀਪ੍ਰੋਕਲ ਉਲਟਾ ਹੈ ਬਈ, ਕੁਰਸੀ ਪਹਿਲਾਂ, ਧਰਮ ਔਰ ਮੁੱਦੇ ਬਾਅਦ ਚ। ਸੁਖਬੀਰ ਬਾਦਲ ਜੋ ਵੀ ਮਰਜ਼ੀ ਕਹੀ ਜਾਣ, ਜੋ ਭਾਰਤੀ ਜਨਤਾ ਪਾਰਟੀ, ਜੋ ਅਮਿਤ ਸ਼ਾਹ, ਜੋ ਨਰਿੰਦਰ ਮੋਦੀ ਦਾ ਹੁਕਮ ਆਣਾ, ਉੱਥੇ ਯੈਸ ਬੌਸ ਇਹਨੂੰ ਕਹਿਣਾ ਪੈਣਾ।
ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਇੱਕ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਦੁਬਾਰਾ ਸਵਾਲ ਉਸੇ ਤਰ੍ਹਾਂ ਸ਼ੁਰੂ ਹੋ ਗਏ ਜਿਨ੍ਹਾਂ ਸਵਾਲਾਂ ਨੂੰ ਸੁਖਬੀਰ ਬਾਦਲ ਵਿਰਾਮ ਲਾਉਂਦੇ ਨਜ਼ਰ ਆ ਰਹੇ ਸੀ। ਗ੍ਰਹਿ ਮੰਤਰੀ ਕਹਿੰਦੇ ਨੇ ਕਿ ਗੱਲਬਾਤ ਚੱਲਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਗੱਲਬਾਤ ਚੱਲਦੀ ਪਈ ਹੈ ਗੱਠਜੋੜ ਦੀ, ਤੇ ਸੁਖਬੀਰ ਬਾਦਲ ਇਕੱਠ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਤਾਂ ਬਿਲਕੁਲ ਵੀ ਤਿਆਰ ਨਹੀਂ, ਸਾਨੂੰ ਤਾਂ ਭਾਈ ਪੱਤਰਕਾਰਾਂ ਤੋਂ ਪਤਾ ਲੱਗ ਰਿਹਾ ਕਿ ਗੱਠਜੋੜ ਹੋ ਰਿਹਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ, ਇਹਨਾਂ ਸਵਾਲਾਂ ਨੂੰ ਲੈ ਕੇ ਗ੍ਰਹਿ ਮੰਤਰੀ ਦਾ ਕਹਿਣਾ ਫਿਰ ਕੀ ਝੂਠ ਸੀ ਜਾਂ ਫਿਰ ਸੁਖਬੀਰ ਬਾਦਲ ਟਾਲ ਮਟੋਲ ਕਰਦੇ ਪਏ ਨੇ? ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਗੱਲਬਾਤ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗ੍ਰਹਿ ਮੰਤਰੀ ਕਹਿ ਦਿੰਦੇ ਨੇ ਕਿ ਗੱਲਬਾਤ ਚੱਲਦੀ ਪਈ ਹੈ, ਦੂਜੇ ਪਾਸੇ ਸੁਖਬੀਰ ਬਾਦਲ ਕਹਿੰਦੇ ਪਏ ਨੇ ਕਿ ਭਾਈ ਸਾਨੂੰ ਤਾਂ ਪੱਤਰਕਾਰਾਂ ਤੋਂ ਪਤਾ ਲੱਗਦਾ, ਅਸੀਂ ਤਾਂ ਗੱਠਜੋੜ ਕਰਨਾ ਹੀ ਨਹੀਂ ਹੈਗਾ। ਇਹ ਕਿੱਦਾਂ ਦਾ ਮਾਮਲਾ ਚੱਲਦਾ ਪਿਆ?
ਨਹੀਂ, ਫਿਰ ਗੱਠਜੋੜ ਨਹੀਂ ਕਰਨਾ, ਫਿਰ ਉਮੀਦਵਾਰ ਐਲਾਨ ਦੇਣ। ਆਮ ਆਦਮੀ ਪਾਰਟੀ ਨੇ ਅੱਠ ਐਲਾਨ ਤੇ ਹੈ, ਫਿਰ ਕਹਿ ਦੇਣ ਕਿ ਹੁਸ਼ਿਆਰਪੁਰ ਤੋਂ ਸਾਡਾ ਅਕਾਲੀ ਦਲ ਦਾ ਉਮੀਦਵਾਰ ਤੇ ਅੰਮ੍ਰਿਤਸਰ ਤੋਂ ਅਕਾਲੀ ਦਲ ਦਾ ਉਮੀਦਵਾਰ ਹੈ। ਮਿੰਟ ਤਾਂ ਪੰਜ ਲੱਗਦੇ ਆ, ਇਹਦੇ 'ਚ ਤਾਂ ਕੋਈ ਔਖਾ ਕੰਮ ਹੀ ਨਹੀਂ। ਟਿਕਟਾਂ ਮੰਗਣ ਵਾਲੇ ਤਾਂ ਲਾਈਨ ਲਾ ਕੇ ਖੜ੍ਹੇ ਅਕਾਲੀ ਦਲ ਦੀ। ਫਿਰ ਆਪਾਂ ਇੰਤਜ਼ਾਰ ਕਰ ਰਿਹਾ ਜੇ ਆਪਾਂ ਕਹਿੰਦੇ ਹਾਂ ਕਿ ਅਮਿਤ ਸ਼ਾਹ ਜੀ ਦੇ ਬਿਆਨ ਗਲਤ ਹੈ ਔਰ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਹੀ ਹੈ, ਤੇ ਫਿਰ ਟਿਕਟਾਂ ਦੀ ਅਨਾਉਂਸ ਕਰ ਦੇਣ, ਪਟਿਆਲੇ ਤੋਂ ਅਕਾਲੀ ਦਲ ਦਾ ਕਿਹੜਾ ਉਮੀਦਵਾਰ ਹੋਏਗਾ। ਲੈ ਇਕੱਲਾ ਪਟਿਆਲਾ ਸੀਟ ਹੀ ਕਰ ਦੇਣ, ਕਹਾਣੀ ਸਟੋਰੀ ਸਾਫ਼ ਹੋ ਜਾਏਗੀ। ਕੱਲੀ ਪਟਿਆਲਾ ਸੀਟ ਤੇ ਕਹਿ ਦੇਣ ਅਕਾਲੀ ਦਲ ਦਾ ਕੈਂਡੀਡੇਟ ਆ ਹੋਏਗਾ, ਨਹੀਂ ਬੋਲ ਸਕਦੇ। ਇਹ ਸਭ ਐਵੇਂ ਪੋਲੀਟੀਕਲ ਜੁਮਲੇ ਹੈਗੇ, ਪੋਲੀਟੀਕਲ ਲੋਕਾਂ ਨੂੰ ਪੰਪ ਭਰਮ ਦੇਣਾ। ਸਭ ਕੁਝ ਦਿੱਲੀ ਤੈਅ ਹੋ ਚੁੱਕਾ, ਹਰ ਚੀਜ਼ ਡਿਜ਼ਾਈਨ ਹੋ ਚੁੱਕੀ ਹੈ, ਸਿਰਫ ਸੀਟਾਂ ਦਾ ਇੱਕ ਦੋ ਦਾ ਫਰਕ ਹੈਗਾ। ਕਿਉਂਕਿ ਜਿਹੜਾ ਇਸ ਵਾਰ ਭਾਰਤੀ ਜਨਤਾ ਪਾਰਟੀ ਸੂਬੇ 'ਚ ਪੁਰਾਣੇ ਤੌਰ ਤਰੀਕਿਆਂ ਨਾਲ, ਪੁਰਾਣੇ ਰੀਤੀ ਰਿਵਾਜਾਂ ਨਾਲ ਜਾਂ ਪੁਰਾਣੇ ਜੋ ਇਹਨਾਂ ਦੇ ਮਸੌਦੇ ਸੀ, ਉਸ ਹਿਸਾਬ ਨਾਲ ਨਹੀਂ ਆਉਣਾ ਚਾਹੁੰਦੀ। ਇਸ ਕਿ ਭਾਰਤੀ ਜਨਤਾ ਪਾਰਟੀ ਬਰਾਬਰ ਦੀ ਕੁਰਸੀ 'ਤੇ ਆਉਣਾ ਚਾਹੁੰਦੀ ਹੈ। ਉਹ ਤਿੰਨ ਸੀਟਾਂ 'ਤੇ ਦਸ ਸੀਟਾਂ ਵਾਲੇ ਮੁਕਾਬਲੇ 'ਤੇ ਨਹੀਂ ਲੜੇਗੀ, ਉਹ ਲੜੇਗੀ ਛੇ ਔਰ ਸੱਤ ਸੀਟਾਂ ਵਾਲੇ ਮੁਕਾਬਲੇ 'ਤੇ। ਔਰ ਗੱਲ ਨਹੀਂ ਸਮਝਦੇ ਪਏ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਕਿ ਖੇਤਰੀ ਪਾਰਟੀ ਜਿਹੜੀ ਹੈ ਉਹ ਕਮਜ਼ੋਰ ਹੋ ਰਹੀਆਂ ਦੇਸ਼ ਦੇ ਵਿੱਚ। ਤੁਸੀਂ ਹਾਲਾਤ ਦੇਖ ਲਓ, ਖੇਤਰੀ ਪਾਰਟੀਆਂ ਦੇ ਕਮਜ਼ੋਰ ਹੋ ਰਹੀਆਂ, ਉਹਨਾਂ ਨੂੰ ਵੀ ਪਤਾ ਹੈ। ਇਸ ਕਰਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਤਾਕਤ ਨਹੀਂ ਦੇਣਾ ਚਾਹੁੰਦੇ। ਲੇਕਿਨ ਹੁਣ ਹਾਲਾਤ ਬੜੇ ਸਾਹਿਬ ਸਿੰਘ ਜੀ ਚੇਂਜ ਹੋ ਚੁੱਕੇ ਆ। ਪੰਜਾਬ ਦਾ ਜਿਹੜਾ ਕਾਫੀ ਸਿੱਖ ਜੋ ਹੈ, ਸਿੱਖ ਲੀਡਰ ਵੀ ਨੇ, ਜੋ ਸਿੱਖ ਆਪਾਂ ਕਹੀਏ ਕਿ ਨੁਮਾਇੰਦੇ ਵੀ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਗਲਵੱਕੜੀ ਜਿਹੜੀ ਆ ਉਹ ਪੈ ਗਈ ਹੋਈ ਆ। ਔਰ ਜਿਹੜੇ ਕਈ ਹੁਣ ਤੁਸੀਂ ਲਗਾਤਾਰ ਦੇਖੋ ਇੱਦਾਂ ਦੀਆਂ ਵੀ ਸਾਹਮਣੇ ਐਡੀਟੋਰੀਅਲਸ ਆਉਂਦੇ ਨੇ ਜਾਂ ਕਿਹਾ ਜਾਂਦਾ ਵਾ ਕਿ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਜਾਂ ਹਿੰਦੁਸਤਾਨ ਵਰਲਡ ਦੇ ਸਿੱਖਾਂ ਬਾਰੇ ਕੀ ਕੀ ਕੀਤਾ, ਕਰਤਾਰਪੁਰ ਸਾਹਿਬ ਕੋਰੀਡੋਰ ਖੁਲ੍ਹਾਇਆ, ਡਾਕ ਟਿਕਟ ਜਾਰੀ ਕੀਤਾ, ਗੁਜਰਾਤ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ 'ਤੇ ਮੈਡੀਕਲ ਕਾਲਜ ਬਣਵਾਇਆ। ਇਹ ਸਾਰੀਆਂ ਚੀਜ਼ਾਂ ਹੁਣ ਸਿੱਖ ਸਮੁਦਾਇ ਦੇ ਲੋਕ ਜਿਹੜੇ ਆ, ਸਿੱਖ ਭਾਈਚਾਰੇ ਦੇ ਲੋਕ ਕਰਨ ਲੱਗ ਪਏ ਆ। ਅਤੇ ਲੇਕਿਨ ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਪਤਾ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਤਾਕਤ ਵੱਧਦੀ ਹੈ ਤੇ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਅਕਾਲੀ ਦਲ ਨੂੰ ਹੋਣਾ।
ਜੇ ਦਿੱਲੀ ਦੇ ਵਿੱਚ ਗੱਲਬਾਤ ਹੋ ਹਟੀ ਹੈ ਸੀਟਾਂ ਨੂੰ ਲੈ ਕੇ, ਚਲੋ ਚਰਚਾ ਚੱਲਦੀ ਵੀ ਪਈ ਹੈ, ਔਰ ਦੂਜੇ ਪਾਸੇ ਅਕਾਲੀ ਦਲ ਵੀ ਕਾਹਲਾ ਹੈ ਕਿ ਭਾਜਪਾ ਨੂੰ ਗਲਵੱਕੜੀ ਪਾ ਲਵਾਂ, ਗਲ 'ਚ ਬਾਹਾਂ ਪਾ ਲਵਾਂ, ਫਿਰ ਇਹ ਸਿਆਸੀ ਡਰਾਮੇਬਾਜ਼ੀ ਕਾਹਦੀ ਚੱਲਦੀ ਪਈ ਹੈ?
ਸੀਟਾਂ ਦੀ ਨਾ ਤੁਸੀਂ ਦੇਖੋ, ਭਾਰਤੀ ਜਨਤਾ ਪਾਰਟੀ ਹਜੇ ਤਿੰਨ ਸੀਟਾਂ ਤੇ ਚੋਣ ਲੜਦੀ ਹੈ, ਇੱਕ ਗੁਰਦਾਸਪੁਰ, ਇੱਕ ਅੰਮ੍ਰਿਤਸਰ ਤੇ ਇੱਕ ਹੁਸ਼ਿਆਰਪੁਰ। ਇਹ ਤਿੰਨ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਲੜਦੀ ਹੈ ਜਾਂ ਦਸ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਲੜਦਾ ਆਇਆ। ਔਰ ਲੇਕਿਨ ਜੇ ਆਪਾਂ ਪਿਛਲੇ ਤਿੰਨ ਚੋਣਾਂ ਨੂੰ ਐਨਾਲਿਸਿਸ ਕਰ ਲਈਏ ਨਾ, ਦੋ ਹਜ਼ਾਰ ਚੌਦਾਂ ਦੇ ਵਿੱਚ ਗਠਬੰਧਨ ਸੀ ਜਦੋਂ ਭਾਰਤੀ ਜਨਤਾ ਪਾਰਟੀ ਦਾ ਤੇ ਇਹਨਾਂ ਦਾ, ਇੱਥੇ ਅਰੁਣ ਜੇਤਲੀ ਚੋਣ ਹਾਰ ਗਏ। ਜਦੋਂ ਨਰਿੰਦਰ ਮੋਦੀ ਜੀ ਦੀ ਪੂਰੇ ਦੇਸ਼ 'ਚ ਹਵਾ ਚੱਲੀ ਤੇ ਅਰੁਣ ਜੇਤਲੀ ਜਿਹੜੇ ਆ ਉਹ ਚੋਣ ਹਾਰ ਗਏ। ਦੋ ਹਜ਼ਾਰ ਉੱਨੀ ਦੇ ਵਿੱਚ ਜੇ ਆਪਾਂ ਚੋਣਾਂ ਨੂੰ ਦੇਖੀਏ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੇ ਦੋ, ਇੱਕ ਸੈਲੀਬ੍ਰਿਟੀ ਸੀਗੇ ਸਨੀ ਦਿਓਲ ਤੇ ਦੂਜਾ ਸੋਮ ਪ੍ਰਕਾਸ਼, ਇਹ ਜਿੱਤੇ, ਤੇ ਜਾਂ ਇੱਧਰੋਂ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਜਿੱਤੇ।
ਚੌਥ ਪੰਜਵਾਂ ਬੰਦਾ ਹੀ ਨਹੀਂ ਦੋਨਾਂ ਦੇ ਗਠਬੰਧਨ ਤੋਂ ਜਿੱਤਿਆ। ਹੁਣ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਵੀ ਇਹ ਪਤਾ ਹੈ ਕਿ ਅਕਾਲੀ ਦਲ ਜਿਹੜਾ ਹੁਣ ਕਮਜ਼ੋਰ ਹੈ ਸੂਬੇ ਦੇ ਵਿੱਚ, ਔਰ ਅਕਾਲੀ ਦਲ ਨੂੰ ਆਕਸੀਜਨ ਤੇ ਸਿਰਫ ਤੇ ਸਿਰਫ ਜਿਹੜੀ ਆਕਸੀਜਨ ਹੈ ਉਹ ਕੇਂਦਰ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਤੋਂ ਮਿਲ ਸਕਦੀ, ਉਹਨੂੰ ਅਕਾਲੀ ਦਲ ਨੂੰ ਹੋਰ ਕੋਈ ਆਕਸੀਜਨ ਨਹੀਂ ਦੇ ਸਕਦਾ। ਕਾਂਗਰਸ ਨਾਲ ਉਹਨਾਂ ਦੇ ਡਿਫਰੈਂਸਿਸ ਹੈਗੇ ਆ, ਉਹਨਾਂ ਨਾਲ ਮੁੱਦੇ ਹੀ ਬੜੇ ਸੀਰੀਅਸ ਹੈਗੇ, ਉਹ ਤਾਂ ਗੱਲ ਹੀ ਖਤਮ ਹੋ ਜਾਂਦੀ ਹੈ। ਤੇ ਆਮ ਆਦਮੀ ਪਾਰਟੀ ਨਾਲ ਉੱਦਾਂ ਉਹਨਾਂ ਦੇ ਚੱਲਦੇ ਹੋਏ ਡਿਫਰੈਂਸਿਸ, ਤੇ ਫਿਰ ਗੱਠਜੋੜ ਭਾਰਤੀ ਜਨਤਾ ਪਾਰਟੀ ਨਾਲ ਹੋਣਾ। ਔਰ ਸਿਰਫ ਤੇ ਸਿਰਫ ਹੁਣ ਭਾਰਤੀ ਜਨਤਾ ਪਾਰਟੀ ਨੇ ਜਿਹੜੀਆਂ ਛੇ ਸੀਟਾਂ ਉਹ ਇਹਨਾਂ ਕੋਲ ਮੰਗੀਆਂ ਕਿ ਚੌਥੀ ਸੀਟ ਹੋ ਗਈ, ਤਿੰਨ ਤਾਂ ਪਹਿਲਾਂ ਤੁਹਾਨੂੰ ਮੈਂ ਗਿਣਾਤੀਆਂ ਨਾ, ਜਿਹੜੀ ਅੰਮ੍ਰਿਤਸਰ ਦੀ, ਹੁਸ਼ਿਆਰਪੁਰ ਦੀ ਔਰ ਗੁਰਦਾਸਪੁਰ ਦੀ, ਚੌਥੀ ਸੀਟ ਉਹਨਾਂ ਨੇ ਮੰਗੀ ਹੈ ਪਰਨੀਤ ਕੌਰ ਵਾਲੀ। ਉਹ ਵੀ ਕਲੀਅਰ ਹੈ, ਕੈਪਟਨ ਅਮਰਿੰਦਰ ਸਿੰਘ ਆਪਣੀ ਧਰਮ ਪਤਨੀ ਪਰਨੀਤ ਕੌਰ ਨੂੰ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਲਿਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਰਿਜ਼ਾਈਨ ਵੀ ਕਰਤਾ, ਭਾਰਤੀ ਜਨਤਾ ਪਾਰਟੀ ਜੁਆਇਨ ਵੀ ਕਰ ਲਈ ਹੈ, ਟਿਕਟ ਦੀ ਇੰਸ਼ੋਰੈਂਸ ਵੀ ਹੋ ਗਈ ਹੈ। ਚਾਰ ਹੋ ਗਈਆਂ। ਹੁਣ ਦੋ ਸੀਟਾਂ ਭਾਰਤੀ ਜਨਤਾ ਪਾਰਟੀ ਹੋਰ ਮੰਗ ਰਹੀ ਹੈ, ਇੱਕ ਮੰਗ ਰਹੀ ਜਲੰਧਰ ਦੀ ਤੇ ਇੱਕ ਲੁਧਿਆਣੇ ਦੀ, ਕਿਉਂਕਿ ਦੋਨੋਂ ਜਿਹੜੀਆਂ ਹਿੰਦੂ ਡੋਮੀਨੇਟਿੰਗ ਸੀਟ ਹੈ। ਲੁਧਿਆਣਾ ਇੰਡਸਟਰੀ ਪੂਰੀ ਸਿਟੀ ਹੈ ਜਿੱਥੇ ਵੱਡੇ ਵੱਡੇ ਵਪਾਰੀ ਘਰਾਣੇ ਨੇ, ਉਹ ਭਾਰਤੀ ਜਨਤਾ ਪਾਰਟੀ ਉੱਥੇ ਕਮਜ਼ੋਰ ਨਹੀਂ ਹੋਣਾ ਚਾਹੁੰਦੀ, ਉਹ ਸੀਟ ਲੈਣਾ। ਉਹ ਵੈਸੇ ਵੀ ਦੇਖਿਆ ਜਾਵੇ ਤਾਂ ਦੋਨੋਂ ਸੀਟਾਂ ਤੇ ਅਕਾਲੀ ਦਲ ਊਂ ਹੀ ਨਹੀਂ ਜਿੱਤਦਾ ਯਾਰ।
ਵੈਸੇ ਉਮੀਦਵਾਰ ਐਲਾਨਣ ਦੀ ਗੱਲ ਤਾਂ ਬੜੀ ਦੂਰ ਦੀ ਹੈ। ਇੱਕ ਪਾਸੇ ਤਾਂ ਅਖਬਾਰਾਂ 'ਚ ਇਹ ਖਬਰਾਂ ਚੱਲ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੀ ਆਪ ਲੋਕ ਸਭਾ ਚੋਣਾਂ ਨਹੀਂ ਲੜਨਗੇ। ਲੱਗਦਾ ਭਾਂਪ ਗਏ ਨੇ ਕਿ ਹੁਣ ਪੰਜਾਬ ਵਾਲਿਆਂ ਨੇ ਖੂੰਜੇ ਲਾ ਕੇ ਰੱਖਣਾ ਜਮਾਂ।
ਦੇਖੋ ਪਤਾ ਕੀ ਹੈ, ਭਾਰਤੀ ਜਨਤਾ ਪਾਰਟੀ ਸੂਬੇ 'ਚ ਗੱਠਜੋੜ ਕਰੇਗੀ ਤੇ ਐਨਾਲਿਸਿਸ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜ਼ਿਆਦਾ ਫਾਇਦਾ ਹੋਏਗਾ ਉਹਨਾਂ ਨੂੰ। ਹਾਲਾਂਕਿ ਹੁਣ ਦੇਖੋ ਰੂਰਲ ਸੈਕਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਾ ਉਹ ਕਾਫੀ ਮਜ਼ਬੂਤ ਜਿਹੜਾ ਉਹ ਹੋ ਗਿਆ ਹੋਇਆ ਵਾ ਇਨਫਰਾਸਟ੍ਰਕਚਰ, ਔਰ ਉਹਨਾਂ ਦਾ ਗੱਠ ਪੂਰਾ ਨੈਟਵਰਕ ਮਜ਼ਬੂਤ ਹੋ ਗਿਆ। ਤੁਸੀਂ ਇਹ ਨਕੋ ਬਾਈ ਇਲੈਕਸ਼ਨ ਦੇਖ ਲਓ ਜਲੰਧਰ ਦੀ, ਨਕੋਦਰ, ਉੱਥੋਂ ਨਕੋਦਰ ਜਿਹੜਾ ਆਪਾਂ ਕਹਿੰਦੇ ਕਸਬਾ, ਉੱਥੋਂ ਭਾਰਤੀ ਜਨਤਾ ਪਾਰਟੀ ਨੂੰ ਕਿੰਨੇ ਲੀਡਰ ਜੁਆਇਨ ਕਰ ਗਏ, ਮਨੂ ਭਟਾਰਾ ਨੇ, ਅਦਿੱਤੇ ਮਨੂ ਭਟਾਰਾ ਜੁਆਇਨ ਕਰ ਗਏ। ਔਰ ਪਿਛਲੀ ਲੋਕ ਸਭਾ ਜਿਮਨੀ ਚੋਣ 'ਚ ਰੱਜ ਕੇ ਵੋਟ ਪਈ ਹੈ ਨਕੋਦਰ ਦੇ ਏਰੀਏ 'ਚੋਂ, ਉਸ ਤੋਂ ਇਲਾਵਾ ਸ਼ਾਹਕੋਟ 'ਚੋਂ ਵੀ ਵੋਟ ਪਈ ਹੈ। ਭਾਰਤੀ ਜਨਤਾ ਪਾਰਟੀ ਹੌਲੀ ਹੌਲੀ ਪਿੰਡਾਂ ਦੇ ਵਿੱਚ ਡੀਪ ਹੋ ਚੁੱਕੀ ਹੈ, ਪੈਨੀਟਰੇਟ ਹੋ ਰਹੀ ਹੈ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਕਿ ਇਹ ਪਿੰਡਾਂ ਦੇ ਵਿੱਚ ਵੱਧਦੇ ਪਏ ਨੇ ਅੱਗੇ। ਔਰ ਭਾਰਤੀ ਜਨਤਾ ਪਾਰਟੀ ਜੇ ਹੁਣ ਇਸ ਮੌਕੇ 'ਤੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਅਭਿਆਨ ਜਾਂ ਅੰਦਰ ਵੜਨ ਦੀ ਪੂਰੀ ਰਣਨੀਤੀ ਚੱਲ ਰਹੀ ਹੈ, ਉਹ ਅਗਰ ਅੱਜ ਰੋਕ ਲਏਗੀ ਫਿਰ ਭਾਰਤੀ ਜਨਤਾ ਪਾਰਟੀ ਕਮਜ਼ੋਰ ਹੋ ਜਾਏਗੀ। ਇਸ ਕਰਕੇ ਉਹ ਘੱਟੋ ਘੱਟ ਚਾਹੁੰਦੇ ਨੇ ਅੱਧਾ ਸੂਬਾ ਤਾਂ ਸਾਡੇ ਕੋਲ ਆ ਜਾਵੇ, ਅਸੀਂ ਛੇ ਸੀਟਾਂ ਤਾਂ ਲੈ ਜਾਈਏ, ਜਲੰਧਰ ਲੈ ਜਾਣਗੇ। ਹੁਣ ਦੇਖੋ ਜਾਵੇ ਯਾਰ, ਜਲੰਧਰ ਦੇ ਵਿੱਚੋਂ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਕੇ ਵੀ ਲੋਕ ਸਭਾ ਦੀ ਸੀਟ ਨਹੀਂ ਜਿੱਤਦਾ, ਠੀਕ ਹੈ। ਇਹ ਤੁਸੀਂ ਲੁਧਿਆਣੇ ਤੋਂ ਦੇਖ ਲਓ, ਤੁਸੀਂ ਇਹ ਕਿੰਨਾ ਚਿਰ ਹੋ ਗਿਆ, ਉਸ ਤੋਂ ਬਾਅਦ ਲਗਾਤਾਰ ਚੌਧਰੀ ਸੰਤੋਖ ਸਿੰਘ ਦੋ ਵਾਰ ਜਿੱਤ ਗਏ ਹੈ, ਉਸ ਤੋਂ ਪਹਿਲਾਂ ਮਹਿੰਦਰ ਸਿੰਘ ਕੇਪੀ ਜਿੱਤੇ ਨੇ ਅਤੇ ਰਵਨੀਤ ਸਿੰਘ ਬਿੱਟੂ ਲਗਾਤਾਰ ਤਿੰਨ ਵਾਰ ਜਿੱਤ ਗਏ ਨੇ। ਅਤੇ ਇਹ ਸੀਟਾਂ ਤਾਂ ਊਂ ਹੀ ਅਕਾਲੀ ਦਲ ਨਹੀਂ ਜਿੱਤਦਾ ਪਿਆ। ਉਹਨਾਂ ਨੂੰ ਪਤਾ ਜੇ ਆਪਾਂ ਇੱਥੇ ਸੀਟ ਅਕਾਲੀ ਦਲ ਦੇ ਕੈਂਡੀਡੇਟ ਨੂੰ ਦੇ ਵੀ ਦਈਏ, ਇੱਥੇ ਤੱਕੜੀ ਦੇ ਨਿਸ਼ਾਨ ਤੇ ਲੜ ਵੀ ਲਵੇ, ਲੇਕਿਨ ਇੱਥੋਂ ਦਾ ਜਿਹੜਾ ਭਾਜਪਾ ਦਾ ਕੈਡਰ ਹੈ, ਨਰਿੰਦਰ ਮੋਦੀ ਦੇ ਨਾਂ ਤੇ ਤਾਂ ਵੋਟ ਪਾ ਦਿੰਦਾ, ਲੇਕਿਨ ਤੱਕੜੀ ਤੇ ਲਾਉਣ ਤੋਂ ਪਹਿਲਾਂ ਘਬਰਾਉਂਦਾ। ਸਿਟੀ ਦਾ ਕੈਡਰ ਬਹੁਤ ਘਬਰਾਉਂਦਾ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਆਰ ਐਸ ਐਸ ਦਾ ਕੈਡਰ ਹੈ, ਉਹਨਾਂ ਲਈ ਬੜੀ ਮਜਬੂਰੀ ਹੋ ਜਾਂਦੀ ਤੱਕੜੀ ਦਾ ਨਿਸ਼ਾਨ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਇਹ ਗੱਲ ਰੱਖੀ ਹੈ ਕਿ ਜਲੰਧਰ ਲੁਧਿਆਣਾ ਜਿਹੜਾ ਉਹ ਬੀਜੇਪੀ ਨੂੰ ਦੇ ਦਿਓ, ਐਤਕੀ ਜਿੱਤ ਲਾਂਗੇ। ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਲਾਗੇ ਲੱਗ ਗਈ ਹੈ, ਗੁਰਦਾਸਪੁਰ ਤੇ ਉੱਧਰੋਂ ਪਟਿਆਲਾ ਹੋ ਜਾਊਗਾ, ਛੇ ਸੀਟਾਂ ਹੋ ਜਾਣੀਆਂ। ਛੇ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਦੋਂ ਅੱਗੇ ਵਧੇਗੀ, ਫਿਰ ਇਹਦਾ ਤੁਸੀਂ ਦੇਖੋਗੇ ਅਗਲੇ ਵਿਧਾਨ ਸਭਾ ਚੋਣ ਜਿਹੜੇ ਹੋਣੇ ਆ, ਫਿਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਘੱਟੋ ਘੱਟ ਸੱਠ ਤੋਂ ਸੱਤਰ ਸੀਟਾਂ ਦੇ ਉੱਤੇ ਲੜੇਗੀ।
ਡਾਕਟਰ ਸਾਹਿਬ, ਜੋ ਪੰਜਾਬ ਦੇ ਹਾਲਾਤ ਨੇ, ਖਾਸ ਕਰਕੇ ਪੰਜਾਬ ਦੇ ਦਿਹਾਤ ਦੇ ਹਾਲਾਤ ਨੇ, ਇੱਕ ਪਾਸੇ ਕਿਸਾਨ ਅੰਦੋਲਨ ਵੀ ਫਿਲਹਾਲ ਚੱਲਦਾ ਪਿਆ ਆ, ਉਸ ਨੂੰ ਲੈ ਕੇ ਜੇ ਹੁਣ ਇਹ ਗੱਠਜੋੜ ਹੁੰਦਾ ਆ, ਜਿੱਥੇ ਦਿਹਾਤ ਇਲਾਕੇ ਦੇ ਵਿੱਚ ਸੁਖਬੀਰ ਬਾਦਲ ਜਾਂ ਅਕਾਲੀ ਦਲ ਸਟਰੋਂਗ ਹੈਗਾ ਆ, ਇੱਕ ਕਹਾਵਤ ਯਾਦ ਆਉਂਦੀ ਹੈ, ਜੇ ਗੱਠਜੋੜ ਹੁੰਦਾ ਨਾ, ਕਹਿੰਦੇ ਆਪਣੇ ਪੈਰ ਤੇ ਆਪ ਕੁਹਾੜੀ ਮਾਰਨਾ। ਜੇ ਗੱਠਜੋੜ ਹੁੰਦਾ ਤੇ ਕਿਤੇ ਐਂ ਤਾਂ ਨਹੀਂ ਹੋ ਜੂ ਕੁਹਾੜੀ ਥੱਲੇ ਰੱਖ ਕੇ ਤੇ ਆਪਣਾ ਪੈਰ ਕੁਹਾੜੀ ਤੇ ਮਾਰਨਾ?
ਦੇਖੋ, ਮੈਂ ਤੁਹਾਨੂੰ ਅੱਗੇ ਦੱਸ ਕੇ ਹਟਿਆ, ਭਾਰਤੀ ਜਨਤਾ ਪਾਰਟੀ ਦਾ ਫਾਇਦਾ ਹੋਣਾ, ਕਿਉਂਕਿ ਜੋ ਦੋ ਹਜ਼ਾਰ ਚੌਦਾਂ ਦੇ ਵਿੱਚ ਅਕਾਲੀ ਦਲ ਨੂੰ ਜਿਹੜਾ ਚੌਵੀ ਪੁਆਇੰਟ ਚਾਰ ਪਰਸੈਂਟ ਵੋਟ ਪੰਜਾਬ 'ਚੋਂ ਪਈ ਸੀ, ਇਹ ਨਰਿੰਦਰ ਮੋਦੀ ਜੀ ਉਦੋਂ ਹਵਾ ਸੀ, ਇਸ ਕਰਕੇ ਅਕਾਲੀ ਦਲ ਨੂੰ ਵੋਟ ਨਾਲ ਪਈ। ਦੋ ਹਜ਼ਾਰ ਉੱਨੀ ਦੇ ਵਿੱਚ ਉਹ ਵੋਟ ਪਰਸੈਂਟੇਜ ਇੱਕ ਪਰਸੈਂਟ ਵੱਧ ਗਿਆ। ਉਦੋਂ ਨਰਿੰਦਰ ਮੋਦੀ ਦੀ ਹੋਰ ਤੇਜ਼ ਇਲੈਕਸ਼ਨ ਸੀ, ਰਾਸ਼ਟਰਵਾਦ ਦੇ ਨਾਂ 'ਤੇ ਇਲੈਕਸ਼ਨ ਸੀਗੀ, ਅਤੇ ਅਰਾਊਂਡ ਮੇਰਾ ਖਿਆਲ ਛੱਬੀ ਕੁ ਪਰਸੈਂਟ ਦੇ ਆਸ-ਪਾਸ ਪਹੁੰਚ ਗਏ। ਲੇਕਿਨ ਉਸ ਤੋਂ ਬਾਅਦ ਜਦੋਂ ਅਕਾਲੀ ਦਲ ਨੇ ਇਕੱਲੇ ਚੋਣ ਲੜੀ ਬਸਪਾ ਨਾਲ ਰਲ ਕੇ ਪੰਜਾਬ 'ਚ, ਇਹ ਜਿਹੜੀ ਵਿਧਾਨ ਸਭਾ ਚੋਣ, ਅਠਾਰਾਂ ਪਰਸੈਂਟ 'ਤੇ ਆ ਗਏ। ਇਹਦਾ ਮਤਲਬ ਸੱਤ ਪਰਸੈਂਟ ਵੋਟਰ ਜਿਹੜਾ ਉਹ ਲੋਕ ਸਭਾ 'ਚ ਅਕਾਲੀ ਦਲ ਨੂੰ ਐਕਸਟਰਾ ਪਿਆ। ਹਜੇ ਜਿਹੜਾ ਸੱਤ ਪਰਸੈਂਟ ਵੋਟ ਇਸ ਕਰਕੇ ਐਕਸਟਰਾ ਪਈ ਕਿਉਂਕਿ ਨਰਿੰਦਰ ਮੋਦੀ ਜੀ ਦੇ ਨਾਂ ਦਾ ਚਿਹਰਾ ਸੀ ਦੋ ਹਜ਼ਾਰ ਉੱਨੀ 'ਚ, ਉਹ ਪ੍ਰਧਾਨ ਮੰਤਰੀ ਦਾ ਚਿਹਰਾ ਸੀਗੇ। ਹੁਣ ਮੰਨ ਲਓ ਜਿਵੇਂ ਦੋ ਹਜ਼ਾਰ ਉੱਨੀ 'ਚ ਜਲੰਧਰ ਤੋਂ ਚੋਣ ਲੜੀ, ਅਠਾਰਾਂ ਹਜ਼ਾਰ ਵੋਟਾਂ 'ਤੇ ਹੀ ਹਰੇ ਸੀ ਚਰਨਜੀਤ ਅਟਵਾਲ, ਔਰ ਅਕਾਲੀ ਦਲ ਦੇ ਸਿੰਬਲ ਨੂੰ ਵੋਟ ਕਾਫੀ ਹੱਦ ਤੱਕ ਇਸ ਕਰਕੇ ਪੈ ਗਈ ਸੀ ਬਈ ਅਸੀਂ ਤਾਂ ਚਰਨਜੀਤ ਅਟਵਾਲ ਤੋਂ ਕੀ ਲੈਣਾ, ਅਸੀਂ ਤਾਂ ਨਰਿੰਦਰ ਮੋਦੀ ਨੂੰ ਵੋਟ ਪਾ ਰਹੇ ਹਾਂ, ਅਸੀਂ ਤਾਂ ਮੋਦੀ ਜੀ ਨੂੰ ਵੋਟ ਪਾ ਰਹੇ ਹਾਂ। ਉਹਨਾਂ ਨੇ ਸ਼ਹਿਰੀ ਵਰਗ ਨੇ, ਸਾਰੇ ਸ਼ਹਿਰੀ ਵਰਗ ਨੇ ਡਟ ਕੇ ਹਿਮਾਇਤ ਕੀਤੀ। ਹੁਣ ਵੀ ਸਿਨੈਰੀਓ ਉਹੀ ਹੈ ਕਿ ਸ਼ਹਿਰਾਂ ਦੇ ਵਿੱਚ ਫਿਰ ਉਹੀ ਹਾਲ ਹੈ, ਲੇਕਿਨ ਫਿਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੇ ਅੱਗੇ ਵਧਣਾ। ਇਸ ਗੱਠਜੋੜ ਤੋਂ ਬਾਅਦ ਅਕਾਲੀ ਦਲ ਨੇ ਪਿੱਛੇ ਹਟਣਾ, ਕਿਉਂਕਿ ਖੇਤਰਵਾਦੀ ਪਾਰਟੀ ਹੋਣ ਦੇ ਨਾਲ ਨਾਲ ਉਹਨਾਂ ਦਾ ਰੁਤਬਾ ਵੀ ਘਟੀ ਜਾਣਾ। ਇੱਕ ਭੂਮਿਕਾ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਵੱਡੇ ਭਰਾ ਵਾਲੀ ਆ ਜਾਏਗੀ। ਫਿਰ ਜਦੋਂ ਦੇਖੋ ਛੇ ਸੀਟਾਂ ਇਹਨਾਂ ਦੇ ਐਮ ਪੀ ਹੋ ਜਾਣ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚੋਂ, ਫਿਰ ਤੁਸੀਂ ਇਹ ਸੋਚੋ ਕਿ ਜਿਹੜੀ ਅਗਲੀ ਇਲੈਕਸ਼ਨ ਹੈ ਵਿਧਾਨ ਸਭਾ ਦੀ, ਉਹ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਸਰਕਾਰ ਬਣਨ ਦੇ ਪੂਰੇ ਪੂਰੀ ਤਿਆਰੀ ਹੋਏਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਨੈਟਵਰਕ ਹੁੰਦਾ, ਇੱਕ ਤਰੀਕਾ ਹੁੰਦਾ, ਆਰਗੇਨਾਈਜ਼ਡ ਆਰਗੇਨਾਈਜੇਸ਼ਨ ਹੈ, ਸੰਘ ਦੀ ਵਿਚਾਰਧਾਰਾ, ਪੂਰਾ ਨੈਟਵਰਕ ਹੁੰਦਾ। ਇੰਨੀ ਹਾਰਡ ਜਿਹੜਾ ਵਾ ਵਰਕਿੰਗ ਔਰ ਇੰਨੀ ਹਾਰਡ ਨੈਟਵਰਕਿੰਗ ਆਰਐਸਐਸ ਜਿੰਨੀ ਕਿਤੇ ਨਹੀਂ ਹੋ ਸਕਦੀ।
ਜੇ ਅੰਤ ਦੇ ਵਿੱਚ ਆ ਕੇ ਜੇ ਗੱਠਜੋੜ ਹੋ ਵੀ ਜਾਈਏ ਜਾਵੇ ਤੇ ਫਿਰ ਇਹ ਮੰਨ ਲਈਏ ਕਿ ਅਕਾਲੀ ਦਲ ਦਾ ਮੇਨ ਕੰਮ ਸਿਰਫ
ਗੱਲ ਹਜੇ ਵਿੱਚ ਪੂਰੀ ਹੋ ਲੈਣ ਦਿਓ, ਮੈਂ ਤੁਹਾਡੇ ਸਵਾਲ ਦਾ ਬਾਅਦ ਚ ਦੇਣਾ ਜਵਾਬ। ਹਜੇ ਅਕਾਲੀ ਦਲ ਲਈ ਬੜੀਆਂ ਹੋਰ ਚੈਲੰਜ ਹੈ। ਇਹ ਸਮਝੌਤੇ ਤੋਂ ਬਾਅਦ ਉਹਨਾਂ ਨੂੰ ਕਿਸਾਨੀ ਅੰਦੋਲਨ ਦੇ ਉੱਤੇ ਜਵਾਬ ਦੇਣਾ ਪਏਗਾ। ਬਈ ਕਿਸਾਨਾਂ ਦਾ ਅੰਦੋਲਨ ਚੱਲਦਾ ਪਿਆ, ਜੋ ਉੱਥੇ ਤਸੱਦਦ ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਆ, ਉਹਦਾ ਜਵਾਬ ਪਿੰਡਾਂ 'ਚ ਅਕਾਲੀ ਦਲ ਨੂੰ ਦੇਣਾ ਪੈਣਾ। ਮਾਲਵੇ ਦੇ ਜਾਂ ਹੋਰ ਮਾਝੇ ਦੇ ਪਿੰਡਾਂ 'ਚ ਜਾ ਕੇ ਲੋਕਾਂ ਦੇ ਵਿੱਚ ਫੇਸ ਕਰਨਾ ਪੈਣਾ। ਫਿਰ ਉਹਨਾਂ ਨੂੰ ਇਹ ਵੀ ਜਵਾਬ ਦੇਣਾ ਪੈਣਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਡੇਢ ਦੋ ਸਾਲ ਤੋਂ ਲੱਗਾ, ਜਿਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਹੈ, ਐਸਜੀਪੀਸੀ ਨੇ ਕਮੇਟੀ ਬਣਾਈ ਹੋਈ ਹੈ ਬੰਦੀ ਸਿੰਘਾਂ ਨੂੰ ਰਿਹਾਈ ਦੇ ਲਈ। ਉਹ ਤੁਸੀਂ ਉਹ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਜਿਹੜੀਆਂ ਡੇਢ ਦੋ ਸਾਲਾਂ 'ਚ ਨਹੀਂ ਮਨਵਾਈਆਂ, ਤੇ ਤੁਸੀਂ ਉਸ ਪਾਰਟੀ ਨਾਲ ਸਮਝੌਤਾ ਕਰਨ ਲੱਗੇ ਹੋ ਜਿੱਥੇ ਜਿੱਥੇ ਸਾਡੇ ਕਨਫਲਿਕਟ ਹੈ। ਜਿਹੜੀਆਂ ਸਾਡੀਆਂ ਮੰਗਾਂ ਉਹ ਤਾਂ ਮੰਨੀਆਂ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਆ ਅਗਵਾਈ 'ਚ ਬਣਾਈ ਗਈ ਕਮੇਟੀ ਜਿਹੜੀ ਹੈ, ਉਹਦਾ ਤੁਸੀਂ ਗੱਲ ਨਹੀਂ ਉਹਨੂੰ ਮਨਵਾ ਸਕੇ। ਤੇ ਇਹ ਸਾਰੀਆਂ ਸਿਆਸੀ ਚੀਜ਼ਾਂ ਬਾਅਦ 'ਚ ਹੁੰਦੀਆਂ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਧਰਮ ਪਹਿਲਾਂ ਹੁੰਦਾ, ਧਰਮ ਪਹਿਲਾਂ ਹੁੰਦਾ। ਇਹ ਆਰ ਐਸ ਐਸ ਦੀ ਔਰ ਬੀਜੇਪੀ ਦੀ ਆਈਡੀਓਲੋਜੀ ਤੋਂ ਸਮਝਣਾ ਚਾਹੀਦਾ ਕਿ ਦੇਸ਼ ਔਰ ਧਰਮ ਦੋ ਚੀਜ਼ਾਂ ਪਹਿਲਾਂ। ਪੰਜਾਬੀ ਸਟੇਟ ਔਰ ਸਿੱਖ ਧਰਮ ਅਕਾਲੀ ਦਲ ਲਈ ਪਹਿਲ ਹੋਣੀ ਚਾਹੀਦੀ, ਕੁਰਸੀ ਦੂਜੇ ਨੰਬਰ ਤੇ ਹੋਣੀ ਚਾਹੀਦੀ ਹੈ। ਲੇਕਿਨ ਇੱਥੇ ਰੈਸੀਪ੍ਰੋਕਲ ਉਲਟਾ ਹੈ ਬਈ, ਕੁਰਸੀ ਪਹਿਲਾਂ, ਧਰਮ ਔਰ ਮੁੱਦੇ ਬਾਅਦ ਚ ਹੈ। ਹੁਣ ਉਹ ਕਿੱਦਾਂ ਤੁਸੀਂ ਜਸਟੀਫਾਈ ਕਰ ਦੋਗੇ ਬਈ ਨਹੀਂ ਯਾਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਛੱਡ ਦਿਓ, ਸਮਝੌਤਾ ਹੋ ਜਾਵੇ? ਇਹ ਜਿਹੜੇ ਮੁੱਦੇ ਨੇ ਨਾ, ਇਹ ਬੜੇ ਸੀਰੀਅਸ ਮੁੱਦੇ ਨੇ, ਪੰਜਾਬ ਦੇ ਨਾਲ ਮੁੱਦੇ ਨੇ। ਸਾਡੇ ਹੋਰ ਬੜੇ ਮੁੱਦੇ ਨੇ, ਭਾਸ਼ਾ ਦਾ ਮੁੱਦਾ ਹੈਗਾ ਸਾਡਾ, ਚੰਡੀਗੜ੍ਹ ਦਾ ਮੁੱਦਾ, ਐਸ ਵਾਈ ਐਲ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਬੀ ਬੀ ਐਮ ਬੀ ਦਾ ਮੁੱਦਾ, ਕਿਹੜੇ ਕਿਹੜੇ ਮੁੱਦੇ ਨੇ ਜਿੱਥੇ ਤੁਸੀਂ ਜਿਨ੍ਹਾਂ ਨੂੰ ਨਹੀਂ ਸਮਝਦੇ। ਦੂਸਰੀ ਜਿਹੜੀ ਗੱਲ ਹੈ, ਭਾਰਤੀ ਜਨਤਾ ਪਾਰਟੀ ਦੀ ਇੱਕ ਵਿਚਾਰਧਾਰਾ ਔਰ ਭਾਰਤੀ ਜਨਤਾ ਪਾਰਟੀ ਦੀ ਵਰਕਿੰਗ ਦੇ ਵਿੱਚ ਕਿਸਾਨੀ ਅੰਦੋਲਨ ਤੋਂ ਬਾਅਦ ਜ਼ਮੀਨ ਅਸਮਾਨ ਦਾ ਫਰਕ ਆਇਆ। ਤੁਸੀਂ ਦੇਖੋ, ਹਰ ਭਾਰਤੀ ਜਨਤਾ ਪਾਰਟੀ ਔਰ ਆਰ ਐਸ ਐਸ ਹਰ ਇੱਕ ਚੀਜ਼ ਦੇ ਵਿੱਚ ਸਿੱਖ ਆਈਡੀਓਲੋਜੀ ਨੂੰ ਨਾਲ ਲੈ ਕੇ ਚੱਲਣਾ ਸ਼ੁਰੂ ਕਰ ਗਈ ਹੈ। ਆ ਹੁਣ ਜਿਹੜੇ ਰਾਜ ਸਭਾ ਸਾਂਸਦ ਬਣਾਏ ਪੰਜਾਬ ਯੂਨੀਵਰਸਿਟੀ ਵਾਲੇ, ਜਿਹੜੇ ਉਹਨਾਂ ਦੇ ਚਾਂਸਲਰ ਨੇ, ਉਹਨਾਂ ਨੂੰ ਰਾਜ ਸਭਾ ਸਿੱਧੀ ਦਿੱਤੀ ਗਈ ਹੈ, ਠੀਕ ਹੈ। ਅਮਰੀਕਾ ਤੋਂ ਅੰਬੈਸਡਰ ਨੇ ਤੇਜਾ ਸਿੰਘ ਸਮੁੰਦਰੀ ਦੇ ਜਿਹੜੇ ਪੋਤੇ ਨੇ ਤਰਨਜੀਤ ਸੰਧੂ, ਅਮਰੀਕਾ ਦੇ ਵਿੱਚ ਅੰਬੈਸਡਰ ਰਹੇ ਨੇ, ਉਹਨਾਂ ਨੂੰ ਲਿਆ ਕੇ ਇੱਥੇ ਭਾਰਤੀ ਜਨਤਾ ਪਾਰਟੀ ਤੋਂ ਚੋਣ ਲੜਾਈ ਜਾ ਰਹੀ ਹੈ। ਸੋ ਕਹਿਣ ਦਾ ਮਕਸਦ ਹੈਗਾ ਕਿ ਇਹ ਬੀਜੇਪੀ ਜਿਹੜਾ ਉਹ ਆਪਣੇ ਮਿਸ਼ਨ ਤੇ ਚੱਲ ਰਹੀ ਹੈ ਪੰਜਾਬ 'ਚ, ਔਰ ਉਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਹੋਏ ਨੇ। ਰਾਣਾ ਗੁਰਮੀਤ ਸਿੰਘ ਸੋਢੀ ਹੈ, ਕੇਵਲ ਢਿੱਲੋਂ ਹੈ, ਫਤਿਹ ਜੰਗ ਬਾਜਵਾ ਹੈ, ਹਰਵਿੰਦਰ ਲਾਡੀ ਹੈ, ਇਹ ਸਾਰੇ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਚੁੱਕੇ ਹੋਏ ਆ। ਚਰਨਜੀਤ ਅਟਵਾਲ ਹੈ, ਲੋਕ ਸਭਾ ਦੇ ਜਿਹੜੇ ਡਿਪਟੀ ਸਪੀਕਰ ਰਹਿ ਚੁੱਕੇ ਆ, ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹਿ ਚੁੱਕੇ ਆ, ਉਹ ਭਾਜਪਾ ਜੁਆਇਨ ਕਰ ਚੁੱਕੇ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਆਪਣਾ ਪੰਜਾਬ ਦੇ ਵਿੱਚ ਇੱਕ ਬੇਸ ਔਰ ਇੱਕ ਪਿੱਲਰ ਮਜ਼ਬੂਤ ਬਣਾ ਰਹੀ ਹੈ। ਦੇਖੋ, ਡਾਕਟਰ ਰੈਣਾ ਜੀ ਐਂਡ ਕੇ ਤੋਂ, ਨਰਿੰਦਰ ਸਿੰਘ ਰੈਣਾ, ਉਹਨਾਂ ਨੂੰ ਪੰਜਾਬ ਦੇ ਵਿੱਚ ਸਹਿ ਇੰਚਾਰਜ ਲਗਾਇਆ ਹੋਇਆ, ਉਹਨਾਂ ਦੀ ਵਰਕਿੰਗ ਪੂਰੀ ਚੱਲਦੀ ਪਈ ਆ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਪੰਜਾਬ ਨੂੰ ਪੂਰਾ ਬੀਜੇਪੀ ਨੇ ਇੱਕ ਫੋਕਸਡ ਰੱਖਿਆ ਹੋਇਆ ਔਰ ਉਹ ਤਰੀਕੇ ਨਾਲ ਨੈਟਵਰਕਿੰਗ ਤੇ ਚੱਲ ਰਹੇ। ਲੇਕਿਨ ਅਕਾਲੀ ਦਲ ਨੂੰ ਇਹੀ ਖਦਸ਼ਾ ਹੈਗਾ, ਅਕਾਲੀ ਦਲ ਲਈ ਤਾਂ ਇਹੀ ਹੈਗਾ ਕਿ ਅਗਲੀ ਵਾਰ ਜਿਹੜਾ ਉਹ ਸੀਟਾਂ ਮੈਨੂੰ ਲੱਗਦਾ ਕਿ ਵਿਧਾਨ ਸਭਾ 'ਚ ਚਾਲੀ ਪੰਤਾਲੀ ਸੀਟਾਂ ਤੇ ਆ ਜਾਏਗਾ।
ਗੱਠਜੋੜ ਹੁੰਦਾ, ਗੱਠਜੋੜ ਤੋਂ ਬਾਅਦ ਭਾਵੇਂ ਪੰਜਾਬ ਦਾ ਦਿਹਾਤ ਖੇਤਰ ਜ਼ਰੂਰ ਚੀਟਡ ਮਹਿਸੂਸ ਕਰੇ, ਪਰ ਦੂਜੇ ਪਾਸੇ ਫਿਰ ਆਹ ਮੰਨ ਲਈਏ ਕਿ ਅਕਾਲੀ ਦਲ ਨੂੰ ਸਿਰਫ ਆਪਣੇ ਸੱਤ ਸਟਾਰ ਪੰਜ ਸਟਾਰ ਹੋਟਲ ਬਣਾਉਣ ਤੱਕ ਹੀ ਕੰਮ ਹੈਗਾ ਆ, ਹੋਰ ਇਹਨਾਂ ਨੂੰ ਪੰਜਾਬ ਦਾ ਕੋਈ ਦਰਦ ਨਹੀਂ?
ਨਹੀਂ, ਇਹੀ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ। ਦੇਖੋ, ਮੈਂ ਤੁਹਾਨੂੰ ਕੀ ਕਹਿ ਕੇ ਹਟਿਆ, ਇਹੀ ਕਹਿ ਕੇ ਹਟਿਆ ਕਿ ਧਰਮ ਔਰ ਸੂਬਾ, ਜੇ ਤੁਸੀਂ ਖੇਤਰਵਾਦੀ ਪਾਰਟੀ ਹੋ, ਧਰਮ ਤੇ ਸੂਬਾ ਤੁਹਾਡੀ ਪ੍ਰਾਇਓਰਟੀ ਹੋਣੀ ਚਾਹੀਦੀ ਆ, ਬਾਕੀ ਸਾਰੀਆਂ ਚੀਜ਼ਾਂ ਪਿੱਛੇ। ਇਹ ਚੀਜ਼ਾਂ ਰਾਜ ਭਾਗ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਲੇਕਿਨ ਅੱਜ ਅਗਰ ਹਿੰਦੁਸਤਾਨ ਦੇ ਵਿੱਚ ਨਰਿੰਦਰ ਮੋਦੀ ਇੰਨੇ ਦਮਦਾਰ ਨੇ ਔਰ ਮਜ਼ਬੂਤ ਨੇ, ਉਹਦਾ ਕਾਰਨ ਪਤਾ ਕੀ ਆ? ਉਹ ਆਪਣੇ ਧਰਮ, ਉਹ ਆਪਣੇ ਦੇਸ਼, ਦੋਨਾਂ ਲਈ ਖੜ੍ਹੇ ਨੇ। ਕੱਲ੍ਹ ਦੀ ਵੀ ਉਹਨਾਂ ਦੀ ਸਪੀਚ ਨਰਿੰਦਰ ਮੋਦੀ ਜੀ ਦੀ ਇਹੀ ਸੀ ਕਿ ਪਹਿਲੇ ਭਾਰਤ ਪੇ ਹਮਲੇ ਹੋਤੇ ਥੇ, ਅਬ ਭਾਰਤ ਸਬਕ ਸਿਖਾਤਾ ਹੈ। ਤੁਸੀਂ ਇਹ ਗੱਲਾਂ ਗੱਲਾਂ ਦੇ ਗਹਿਰੇ ਮਤਲਬ ਨੇ, ਇਹ ਰਾਸ਼ਟਰਵਾਦ ਦੀ ਲੋਕ ਇਹਨੂੰ ਸਮਝ ਸਕਦੇ ਇਸ ਲਾਈਨ ਦਾ ਮੀਨਿੰਗ। ਸੋ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਗਰ ਸਰਕਾਰ ਆਪਣੇ ਦਮ ਦੇ ਉੱਤੇ ਬਣਾਉਣੀ ਹੈ ਤੇ ਉਹਨੂੰ ਪੰਥਕ ਸੋਚ, ਪੰਥਕ ਮੁੱਦੇ, ਪੰਜਾਬ ਦੇ ਮੁੱਦੇ ਇਹ ਲੈ ਕੇ ਪ੍ਰਾਇਓਰਟੀ। ਦੇਖੋ, ਪਤਾ ਕੀ ਹੁੰਦਾ ਸੀ ਪਹਿਲਾਂ, ਪੰਜਾਬ ਦੀ ਗੱਲ ਕਰਨ ਵਾਲੇ ਬਹੁਤ ਲੀਡਰ ਹੁੰਦੇ ਸੀ। ਹੁਣ ਤੁਹਾਡਾ ਕੀ ਖਿਆਲ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇੰਦਰਾ ਗਾਂਧੀ ਵੱਲੋਂ ਉਦੋਂ ਲਾਲਚ ਨਹੀਂ ਦਿੱਤੇ ਗਏ ਹੋਣੇ? ਬਹੁਤ ਦਿੱਤੇ ਗਏ ਸੀ ਲਾਲਚ। ਉਹ ਕਹਿੰਦੇ ਨਹੀਂ, ਪਹਿਲਾਂ ਅਸੀਂ ਆਪਣੀ ਆਈਡੀਓਲੋਜੀ ਤੇ ਰਹਿਣਾ, ਅਸੀਂ ਆਪਣੀ ਆਈਡੀਓਲੋਜੀ ਤੇ ਖੜ੍ਹੇ ਆਵਾਂ। ਤੇ ਇਸੇ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੱਚੀ ਸਾਲ ਪੰਜਾਬ ਦੇ ਲੋਕਾਂ ਨੇ ਆਪਣਾ ਸਿਰ ਦਾ ਤਾਜ ਦਿੱਤਾ, ਕਿਉਂਕਿ ਉਹ ਪੰਜਾਬ ਲਈ ਖੜ੍ਹਿਆ ਸੀ। ਪੰਜਾਬ ਲਈ ਉਹਨੇ ਜੇਲ੍ਹ 'ਚ ਚਲਾ ਗਿਆ ਸੀ, ਲੇਕਿਨ ਪੰਜਾਬ ਦੇ ਮੁੱਦੇ ਨਹੀਂ ਛੱਡੇ ਉਹਨੇ। ਭਾਸ਼ਾ ਦਾ ਮੁੱਦਾ ਨਹੀਂ ਛੱਡਿਆ, ਪੰਜਾਬ ਦੇ ਖੇਤਰਾਂ ਦਾ ਮੁੱਦਾ ਨਹੀਂ ਛੱਡਿਆ, ਪੰਜਾਬੀ ਸੂਬੇ ਦਾ ਮੁੱਦਾ ਨਹੀਂ ਛੱਡਿਆ। ਐਮਰਜੈਂਸੀ ਦੇ ਖਿਲਾਫ, ਇੰਦਰਾ ਗਾਂਧੀ ਦੇ ਖਿਲਾਫ ਡਟ ਕੇ ਪ੍ਰਕਾਸ਼ ਸਿੰਘ ਬਾਦਲ ਲੜੇ ਸੀ, ਯਾਦ ਹੈ ਸਾਰਿਆਂ ਨੂੰ। ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਛਵੀ ਬਣ ਗਈ ਸੀ ਕਿ ਇਹ ਸਿੱਖ ਕੌਮ ਦਾ ਤਾਕਤਵਰ ਨੇਤਾ।
ਠੀਕ ਹੈ, ਕੌਮ ਨੇ। ਹੁਣ ਮੈਨੂੰ ਇਹ ਦੱਸੋ, ਪੰਜਾਬ ਦੇ ਜਿਹੜੇ ਮੈਂ ਮੁੱਦੇ ਗਿਣਾਨਾ, ਬੰਦੀ ਸਿੰਘਾਂ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਸਾਡੇ ਮਤਲਬ ਭਾਸ਼ਾ ਦਾ ਮੁੱਦਾ ਵਾ, ਸਾਡੇ ਇੱਥੇ ਸੈਂਟਰਲ ਏਜੰਸੀਆਂ ਦੀ ਜਿਹੜਾ ਹੋ ਰਿਹਾ ਉਹਦਾ ਮੁੱਦਾ ਹੈਗਾ, ਚੰਡੀਗੜ੍ਹ ਦਾ ਐਸ ਵਾਈ ਐਲ ਦਾ ਮੁੱਦਾ, ਇਹ ਮੁੱਦੇ ਕੌਣ ਹੱਲ ਕਰਾਊਗਾ? ਕਾਂਗਰਸ ਤਾਂ ਹੱਲ ਨਹੀਂ ਕਰਾ ਸਕਦੀ, ਨੈਸ਼ਨਲ ਪਾਰਟੀ ਹੈ, ਕਿਉਂਕਿ ਕਾਂਗਰਸ ਕਿੱਦਾਂ ਹੱਲ ਕਰਾਏਗੀ? ਉਹਨਾਂ ਕੋਲ ਰਾਜਸਥਾਨ ਵੀ ਆ, ਹਰਿਆਣਾ ਵੀ ਆ, ਉਹਨਾਂ ਨੇ ਤਾਂ ਕਹਿਣਾ ਯਾਰ ਸਾਰੇ ਸਟੇਟ ਆਪਣੇ ਆ, ਇਹ ਉਲਝਿਆ ਰਵੇ, ਅਸੀਂ ਇਹ ਸਟੇਟਾਂ ਦੇ ਵਿੱਚ ਕਾਂਗਰਸ ਹਜੇ ਤੱਕ ਤਾਂ ਮਜ਼ਬੂਤ ਚੱਲਦੀ ਬਈ, ਡਿੱਗੀ ਨਹੀਂ ਪੂਰੀ ਤਰ੍ਹਾਂ। ਹੁਣ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਲਈ ਵੀ ਇਹ ਪ੍ਰੋਬਲਮ ਹੈਗੀ ਕਿ ਉਹ ਦਿੱਲੀ ਦੇ ਵਿੱਚ ਸਰਕਾਰ ਹੈ, ਉਹ ਐਸ ਵਾਈ ਐਲ ਦੇ ਮੁੱਦੇ ਤੇ, ਹਰਿਆਣੇ ਦੇ ਵਿੱਚ ਸਰਕਾਰ ਆਪਣੀ, ਉਹ ਹਰਿਆਣੇ ਦੇ ਵਿੱਚ ਉਹਨਾਂ ਦਾ ਨੈਟਵਰਕ ਹੈ, ਰਾਜਸਥਾਨ 'ਚ ਹੈਗਾ, ਉਹ ਕਿਸੇ ਨਹੀਂ ਚਾਹਣਗੇ ਕਿ ਅਸੀਂ ਇਹ ਤਿੰਨ ਸੂਬੇ ਆਪਣੇ ਖਰਾਬ ਕਰਕੇ ਇਕੱਲੇ ਪੰਜਾਬ 'ਚ ਖੜ੍ਹੇ ਰਹੀਏ। ਉਹਨਾਂ ਨੇ ਉਹ ਵੀ ਗੱਲ ਕਾਮਨ ਕਰਨੀ ਹੈ, ਠੀਕ ਹੈ ਨਾ? ਇਸ ਕਰਕੇ ਇਸ ਮੁੱਦੇ ਭਾਰਤੀ ਜਨਤਾ ਪਾਰਟੀ ਉੱਦਾਂ ਨਹੀਂ ਹੱਲ ਕਰੇਗੀ, ਕਿਉਂਕਿ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਰਾਜਸਥਾਨ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਕਿੱਦਾਂ ਭਾਰਤੀ? ਇਹ ਫਿਰ ਜਿਹੜੇ ਖੇਤਰੀ ਮੁੱਦੇ ਹੈਗੇ, ਇਹ ਸਿਰਫ ਅਕਾਲੀ ਦਲ ਹੀ ਹੱਲ ਕਰਾ ਸਕਦਾ। ਇਹਦੇ ਲਈ ਵੀ ਮੋਰਚੇ ਲਾਣੇ ਪੈਣੇ ਕੇਂਦਰ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਇੱਕ ਜੰਗ ਲੜਨੀ ਪੈਣੀ ਆ ਪੂਰੀ, ਤਾਂ ਕਿ ਇਹ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਮਿਲੇ, ਸਾਡੇ ਬੀ ਬੀ ਐਮ ਬੀ ਦੇ ਜਿਹੜੇ ਅਧਿਕਾਰ ਹੈ ਸਾਨੂੰ ਮਿਲਣ, ਸਾਡੀਆਂ ਯੂਨੀਵਰਸਿਟੀਆਂ 'ਚ ਦਖਲਅੰਦਾਜ਼ੀ ਜਿਹੜੀ ਉਹ ਬੰਦ ਹੋਵੇ। ਇਹ ਮੁੱਦੇ ਮੁੱਦੇ ਕੋਈ ਤਾਂ ਕਿਸੇ ਤੇ ਦਿੱਲੀ ਕੌਣ ਬੋਲੂਗਾ ਜਾ ਕੇ ਇਹਨਾਂ ਬਾਰੇ? ਲੋਕਾਂ ਦੀ ਆਸ ਸਿਰਫ ਤੇ ਸਿਰਫ ਪੰਥਕ ਪਾਰਟੀ ਔਰ ਜਿਹੜੀ ਖੇਤਰੀ ਪਾਰਟੀ ਹੈ ਉਹਦੇ ਕੋਲ। ਖੇਤਰੀ ਪਾਰਟੀ ਕਿਹੜੀ ਹੈ? ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ। ਹੋਰ ਤਾਂ ਖੇਤਰ ਪਾਰਟੀ ਪਾਰਟੀ ਇੱਥੇ ਖੜੀ ਨਹੀਂ ਕੋਈ ਹੋਈ। ਤੇ ਹੁਣ ਉਹ ਜੇ ਮੁੱਦੇ ਹੀ ਨਹੀਂ ਹੱਲ ਹੋਣਗੇ ਤੇ ਪੰਜਾਬੀ ਤਾਂ ਠੱਗੇ ਹੀ ਮਹਿਸੂਸ ਕਰੇਗਾ ਨਾ।
ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ, ਜਦੋਂ ਆਉਂਦੇ ਸਮੇਂ ਦੇ ਵਿੱਚ ਜੇ ਗੱਠਜੋੜ ਦਾ ਐਲਾਨ ਹੋ ਗਿਆ, ਫਿਰ ਆਹ ਕਹਿ ਦਈਏ ਕਿ ਸੁਖਬੀਰ ਸਿੰਘ ਬਾਦਲ ਇਸ ਖੇਤਰੀ ਪਾਰਟੀ ਨੂੰ, ਇਸ ਪੰਥਕ ਪਾਰਟੀ ਨੂੰ ਪੋਲੀਟੀਕਲ ਸੁਸਾਈਡ ਵੱਲ ਧੱਕਦੇ ਪਏ ਨੇ?
ਬਿਲਕੁਲ, ਮੈਂ ਤੁਹਾਨੂੰ ਕਹਿ ਕੇ ਹਟਿਆ, ਦੇਖੋ ਹੁਣ ਸੀਟਾਂ ਵਧਣਗੀਆਂ, ਇਹ ਤਾਂ ਕਨਫਰਮ ਹੈ, ਵਧਣਗੀਆਂ ਜੀ। ਇਹ ਇੱਕ ਅਮਿਤ ਸ਼ਾਹ ਜੀ ਦਾ ਬਿਆਨ ਔਰ ਇੱਕ ਪ੍ਰੈਸ਼ਰ ਇਹ ਹੈਗਾ, ਸੀਟਾਂ ਵਧਣਗੀਆਂ, ਪਹਿਲੀ ਗੱਲ। ਦੂਜੀ ਗੱਲ ਜਿਹੜੀਆਂ ਉਸ ਤੋਂ ਬਾਅਦ ਜੇ ਮੰਨ ਲਓ ਹੁਣ ਛੇ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਲੜਦੀ, ਜੋ ਦਿਖ ਰਿਹਾ, ਉਹ ਪੰਜ ਦਿੰਦੇ ਆ, ਛੇ ਦੇ ਉੱਤੇ ਅੜੇ ਆ, ਛੇ ਦੇਣੀਆਂ ਪੈਣੀਆਂ ਜੋ ਮੈਨੂੰ ਲੱਗਦਾ। ਛੇ ਸੀਟਾਂ ਤੇ ਲੜਦੇ ਆ, ਛੇ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ, ਤੇ ਤੁਸੀਂ ਇਹ ਸਮਝੋ ਕਿ ਅੱਧਾ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਕੋਲ ਆ ਗਿਆ। ਇਹ ਦੋ ਹਜ਼ਾਰ ਮੈਂ ਚੌਵੀ ਦੀ ਗੱਲ ਕਰ ਰਿਹਾ, ਦੋ ਹਜ਼ਾਰ ਸਤਾਈ ਜਿਹੜੀ ਆਣੀ ਹੈ, ਜੇ ਅੱਧਾ ਪੰਜਾਬ ਆ ਗਿਆ, ਇੱਕ ਸੌ ਸਤਾਰਾਂ ਦੇ ਵਿੱਚੋਂ ਸੱਠ ਸੀਟਾਂ ਨਹੀਂ ਲੈਣਗੇ? ਇੱਕ ਸੌ ਸਤਾਰਾਂ ਚੋਂ ਸੱਠ ਸੀਟਾਂ ਲੈਣਗੇ, ਸੱਤਰ ਸੀਟਾਂ ਲੈਣਗੇ। ਫਿਰ ਉਹ ਜਿਹੜੀ ਅਕਾਲੀ ਦਲ ਹੈ ਉਹ ਜਜਪਾ ਵਾਂਗੂ ਥੱਲੇ ਆ ਜਾਏਗੀ। ਕਿਸੇ ਟਾਈਮ ਤੇ ਚੌਟਾਲੇ ਉੱਥੇ ਦੇ ਸੀ ਐਮ ਹੁੰਦੇ ਸੀ, ਚੌਟਾਲੇ ਹਰਿਆਣੇ ਨੂੰ ਚਲਾਉਂਦੇ ਸੀ ਕਿਸੇ ਟਾਈਮ ਤੇ, ਹੁਣ ਚੌਟਾਲੇ ਜਿਹੜੇ ਆ ਉਹ ਸੀਟਾਂ ਮੰਗਦੇ ਆ।
ਡਾਕਟਰ ਸਾਹਿਬ, ਇੱਕ ਜਿਹੜਾ ਬਿਆਨ ਮੈਂ ਉੱਤੇ ਦੁਬਾਰਾ ਵਾਪਸ ਆਉਣਾ ਚਾਹੁੰਦਾ ਅੰਤ ਦੇ ਵਿੱਚ, ਇੱਕ ਪਾਸੇ ਅਮਿਤ ਸ਼ਾਹ ਦਾ ਜਿਹੜਾ ਬਿਆਨ ਸਾਹਮਣੇ ਆਇਆ, ਅਮਿਤ ਸ਼ਾਹ ਨੇ ਬਿਆਨ ਦਿੱਤਾ ਕਿ ਗੱਲਬਾਤ ਚੱਲਦੀ ਪਈ ਹੈ। ਇਹ ਗੱਲਬਾਤ ਚੱਲਣ ਬਾਰੇ ਐਲਾਨ ਕੀਤਾ ਗਿਆ ਹੈ ਜਾਂ ਫਿਰ ਇਹ ਸਿਰਫ ਸੁਖਬੀਰ ਬਾਦਲ ਨੂੰ ਇੱਕ ਨੋਟੀਫਿਕੇਸ਼ਨ ਦਿੱਤੀ ਹੋਈ ਹੈ ਕਿ ਭਾਈ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਹੈ ਤੇ ਇਹ ਹੋ ਕੇ ਰਹੂਗੀ?
ਦੇਖੋ, ਗੱਲ ਪਤਾ ਕੀ ਹੈ, ਸੁਖਬੀਰ ਬਾਦਲ ਜੋ ਵੀ ਮਰਜ਼ੀ ਕਹੀ ਜਾਣ, ਜੋ ਭਾਰਤੀ ਜਨਤਾ ਪਾਰਟੀ, ਜੋ ਅਮਿਤ ਸ਼ਾਹ, ਜੋ ਨਰਿੰਦਰ ਮੋਦੀ ਦਾ ਹੁਕਮ ਆਣਾ, ਉੱਥੇ ਯੈਸ ਬੌਸ ਇਹਨੂੰ ਕਹਿਣਾ ਪੈਣਾ।
ਤੇ ਉਹ ਹਾਲਾਤ ਨੇ। ਭਾਵੇਂ ਜੇ ਗੱਲ ਕਰੀਏ ਅਮਿਤ ਸ਼ਾਹ ਗ੍ਰਹਿ ਮੰਤਰੀ ਭਾਰਤ ਦੇ, ਤੇ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕੀ ਹਾਲਾਤ ਬਣੇ ਨੇ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਅਜੇ ਤੱਕ ਟਾਲਦੇ ਪਏ ਨੇ ਕਿ ਭਾਈ ਅਸੀਂ ਤਾਂ ਕੋਈ ਗੱਠਜੋੜ ਨਹੀਂ ਕਰਨ ਵਾਲੇ, ਆਉਂਦੇ ਸਮੇਂ ਦੇ ਵਿੱਚ ਗੱਠਜੋੜ ਹੋਣਾ ਕਿ ਨਹੀਂ ਪਤਾ ਲੱਗ ਜਾਵੇਗਾ। ਔਰ ਭਾਜਪਾ ਨੇ ਵੀ ਇੱਕ ਨੋਟੀਫਿਕੇਸ਼ਨ ਇੱਕ ਵਾਰੀ ਖੜਕਾ ਦਿੱਤਾ ਆ ਕਿ ਯਾਦ ਰੱਖ ਲਵੋ, ਇਹ ਪ੍ਰੋਗਰਾਮ ਚੱਲਦਾ ਪਿਆ ਤੇ ਇਹਨੂੰ ਮੁਕੰਮਲ ਕਰਕੇ ਰਵਾਂਗੇ। ਆਉਂਦੇ ਸਮੇਂ ਦੇ ਵਿੱਚ ਇਸ ਗੱਠਜੋੜ ਦਾ ਕੀ ਬਣਦਾ, ਔਰ ਦੂਜੇ ਪਾਸੇ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਸੁਖਬੀਰ ਸਿੰਘ ਬਾਦਲ ਡਿਕਟੇਟ ਕਰਦੇ ਪਏ ਨੇ, ਗਾਂਹ ਤੋਰਦੇ ਪਏ ਨੇ, ਉਸ ਪਾਰਟੀ ਦਾ ਕੀ ਬਣੂਗਾ ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.